ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਜੀ 20 ਇੰਚ ਛਾਤੀ ਤੇ 11.5 ਇੰਚ ਤੀਰੇ ਦੀਆਂ ਕਾਟਾਂ ਕਿਵੇਂ ਵੀ ਆਪਾਂ ਨੇ ਮੋਢਾ ਰੱਖਣਾਗਾ, ਬਿਨਾਂ ਸਕੇਲਾਂ ਤੋਂ ਕਾਟ ਕਿਵੇਂ ਪਾਈਏ, ਕਿਵੇਂ ਪਲੇਟਾਂ ਦੇ ਨਿਸ਼ਾਨ ਲਾਉਣੇ ਨੇ ਤੇ ਕਿਵੇਂ ਕੱਪ ਪਲੇਟਾਂ ਦੇ ਲਾਉਣੇ ਨੇ, ਇਹਦੇ ਬਾਰੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਜੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਤੇ ਇੱਕ ਹਾਈਪ ਦਾ ਬਟਨ ਆਉਂਦਾਗਾ, ਉਹ ਹੈਪ ਵੀ ਜ਼ਰੂਰ ਦੇ ਦਿਆ ਕਰੋ। ਇੱਕ ਜੇ ਵੀਡੀਓ ਆਪਣੀ ਕਈ ਵਾਰੀ ਇੰਗਲਿਸ਼ 'ਚ ਚੱਲ ਪੈਂਦੀ ਹੈਗੀ ਤਾਂ ਉਹ ਸੈਟਿੰਗ ਦੇ ਬਟਨ ਤੇ ਜਾ ਕੇ ਪੰਜਾਬੀ 'ਚ ਹੋ ਜਾਂਦੀ ਹੈ ਜੀ, ਤਾਂ ਤੁਸੀਂ ਉਹਦੀ ਸੈਟਿੰਗ ਕਰ ਲਿਆ ਕਰੋ। ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਕੁੜਤੀ ਦੇ ਜਿਹੜੇ ਪੱਲੇ ਨੇ ਉਹ ਉਤਾਰ ਲਏ ਵੀ ਜਿਵੇਂ ਮਾਰਜਨ ਮੈਂ ਤੁਹਾਨੂੰ ਦੱਸਿਆ ਹੋਇਆ ਵੀ 3 ਇੰਚ ਆਪਾਂ ਘੇਰੇ ਦੇ ਫੋਲਡ ਕਰਨ ਦਾ ਮਾਰਜਨ ਤੇ 2-2 ਇੰਚ ਚਾਕਾਂ ਦਾ ਰੱਖਣਾਗਾ। 2 ਇੰਚ ਜਾਂ 1.5 ਇੰਚ, ਜੇ ਕੱਪੜਾ ਘੱਟ ਹੈ ਤਾਂ 1.5 ਵੀ ਰੱਖ ਸਕਦੇ ਹੋ। ਉਸ ਹਿਸਾਬ ਨਾਲ ਆਪਾਂ ਪੱਲੇ ਤਾਰ ਲਾਂਗੇ ਜੀ। ਪੱਲੇ ਤਾਰਨ ਤੋਂ ਬਾਅਦ ਜੀ ਆਪਾਂ ਸੈਂਟਰ 'ਚ ਕਰੀਜ ਬਣਾ ਲਾਂਗੇ, ਵੀ ਸੈਂਟਰ 'ਚੋਂ ਫੋਲਡ ਕਰ ਲਾਂਗੇ, ਪੱਲੇ ਨੂੰ ਡਬਲ ਕਰ ਲਾਂਗੇ ਤੇ ਪ੍ਰੈਸ ਨਾਲ ਕਰੀਜ ਬਣਾ ਲਾਂਗੇ ਜੀ। ਦੋਨੋਂ ਪੱਲਿਆਂ ਦੀ ਆਪਾਂ ਨੇ ਕਰੀਜ ਬਣਾ ਲਈ ਤੇ ਨੀਚੇ ਆਪਾਂ ਨੇ ਵਿਛਾਉਣਾ ਜੀ ਪਿਛਲਾ ਪੱਲਾ। ਪਿਛਲਾ ਪੱਲਾ ਹਮੇਸ਼ਾ ਨੀਚੇ ਵਿਛਾਉਣਾ ਤੇ ਉੱਪਰ ਜਿਹੜਾ ਆਪਾਂ ਨੇ ਫਰੰਟ ਵਾਲਾ ਪੱਲਾ ਗਾ ਉਹ ਉੱਪਰ ਰੱਖਣਾ ਗਾ। ਹਮੇਸ਼ਾ ਜਿਹੜਾ ਪਿਛਲਾ ਪੱਲਾ ਗਾ ਉਹ ਨੀਚੇ ਹੁੰਦਾ ਜੀ ਤੇ ਮੂਹਰਲਾ ਪੱਲਾ ਉੱਪਰ ਹੁੰਦਾ ਗਾ। ਇਸ ਤਰੀਕੇ ਨਾਲ ਤੁਸੀਂ ਜਿਹੜੇ ਦੋਨੋਂ ਪੱਲੇ ਨੇ ਉਹ ਰੱਖ ਲਿਓ ਤੇ ਜੁਆਇੰਟ ਸਾਈਡ ਦੋਨਾਂ ਦੀ ਇੱਕ ਸਾਈਡ ਰਹਿਣੀ ਚਾਹੀਦੀ ਹੈ ਜੀ, ਓਪਨ ਸਾਈਡ ਦੋਨਾਂ ਦੀ ਇੱਕ ਸਾਈਡ ਹੋਣੀ ਚਾਹੀਦੀ ਹੈ। ਵੀ ਇਹ ਨਾ ਹੋਵੇ ਇੱਕ ਸਾਈਡ ਤੁਸੀਂ ਓਪਨ ਸਾਈਡ ਰੱਖ ਲਈ, ਇੱਕ ਦੀ ਤੁਸੀਂ ਜੁਆਇੰਟ ਸਾਈਡ ਰੱਖ ਲਈ। ਇਹ ਚੀਜ਼ ਦਾ ਖਾਸ ਧਿਆਨ ਰੱਖਣਾਗਾ। ਦੋਨੋਂ ਪੱਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਲਾਂਗੇ ਜੀ। ਇੱਕ ਕਰੀਜ ਜਿਹੜੀ ਸੈਂਟਰ ਵਾਲੀ ਹੈ ਤੇ ਤੁਸੀਂ ਪ੍ਰੈਸ ਜ਼ਰੂਰ ਕਰ ਲਿਓ, ਕਿਉਂਕਿ ਕੋਈ ਵੀ ਕਿਤੋਂ ਕੱਪੜਾ ਵਲ ਨਾ ਰਹਿ ਜੇ ਆਪਣੇ ਕੱਪੜੇ 'ਚ, ਫਿਰ ਉੱਚਾ ਨੀਵਾਂ ਕਟਿੰਗ ਹੋ ਜਾਂਦਾ। ਤੇ ਨੀਚੇ ਘੇਰੇ ਤੇ ਕਢਾਈ ਹੈ ਜੀ, ਆਪਾਂ ਨੇ ਲੰਬਾਈ ਨਾਪ ਲਈ ਵੀ ਇੰਨਾ ਕੱਪੜਾ ਆਪਣਾ ਫਾਲਤੂ ਹੈ, ਇੱਥੇ ਆਪਾਂ ਨੇ ਨਿਸ਼ਾਨ ਲਾ ਲਿਆ। ਹੁਣ ਆਪਾਂ ਸਕੇਲ ਨਾਲ ਚੰਗੀ ਤਰ੍ਹਾਂ ਨਿਸ਼ਾਨ ਸਿੱਧਾ ਕਰ ਲਾਂਗੇ ਜੀ ਵੀ ਇੰਨੀ ਆਪਾਂ ਨੇ ਜਿਹੜਾ ਕੱਪੜਾ ਗਾ ਉਹ ਰੱਖਣਾਗਾ। ਫਾਲਤੂ ਕੱਪੜੇ ਨੂੰ ਆਪਾਂ ਬਾਅਦ ਵਿੱਚ ਕਟਿੰਗ ਕਰ ਦਾਂਗੇ। ਹੁਣ ਆ ਗਈ ਗੱਲ ਜੀ ਤੀਰੇ ਦੀ। ਤੀਰਾ ਹੈਗਾ ਇਹਨਾਂ ਦਾ 11.5 ਹਮੇਸ਼ਾ ਅੱਧਾ, ਕਿਉਂਕਿ ਆਪਾਂ ਨੇ ਜਿਹੜਾ ਪੱਲਾ ਗਾ ਉਹਨੂੰ ਡਬਲ ਫੋਲਡ ਕੀਤਾ ਹੋਇਆਗਾ, ਵੀ ਸੈਂਟਰ ਚੋਂ ਮੋੜਿਆ ਹੋਇਆਗਾ, ਇਸ ਲਈ ਆਪਾਂ ਤੀਰਾ ਵੀ ਇਸੇ ਤਰੀਕੇ ਨਾਲ ਕੱਟਾਂਗੇ। ਜੇਕਰ ਤੁਹਾਨੂੰ ਸੈਂਟਰ ਫੇਰ ਵੀ ਨਹੀਂ ਕਰਨਾ ਆਉਂਦਾ, ਜਿਵੇਂ 11 ਤੇ ਤੁਸੀਂ ਇੰਚੀ ਟੇਪ ਰੱਖ ਕੇ ਅੱਧ ਚੋਂ ਮੋੜ ਲਿਓ, ਤਾਂ ਦੇਖੋ 10.75 ਤੇ ਰੱਖ ਕੇ ਮੈਂ ਇੰਚੀ ਟੇਪ ਜਿਵੇਂ ਮੋੜਿਆਗਾ ਐਵੇਂ ਮੋੜ ਲਿਓ। ਜਦੋਂ ਆਪਾਂ ਇਹਨੂੰ ਮੋੜਾਂਗੇ ਤਾਂ 5.75 ਦਾ ਅੱਧ ਆ ਜਾਊਗਾ ਜੀ। ਫਿਰ ਇਸ ਤੋਂ ਬਾਅਦ ਤੀਰੇ ਦਾ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਨੀਚੇ ਨੂੰ 7 ਇੰਚ ਤੱਕ ਮੋਢੇ ਦੀ ਲੰਬਾਈ ਰੱਖਣੀ ਹੈਗੀ।
ਮੋਢਾ ਲੰਬਾ ਰੱਖਣ ਤੋਂ ਬਾਅਦ ਜੀ ਆਪਾਂ ਐਲ ਟਾਈਪ ਇੱਕ ਬਾਕਸ ਬਣਾ ਲਾਂਗੇ। ਓਪਨ ਸਾਈਡ ਬਣਾਉਣਾ ਇਹ ਤੁਸੀਂ, ਨਾ ਕਿ ਵੀ ਜੁਆਇੰਟ ਸਾਈਡ। ਇਹ ਹੁਣ ਹੈਗੀ ਹੈ ਜੀ ਇਹਨਾਂ ਦੀ ਛਾਤੀ 20 ਇੰਚ। 20 ਇੰਚ ਦਾ ਜੀ ਆਪਾਂ ਸੈਂਟਰ ਕਰਾਂਗੇ। ਹੁਣ ਤਾਂ ਆਪਾਂ ਨੂੰ ਪਤਾ ਹੀ ਆ 10 ਹੈ, ਕਈ ਵਾਰੀ ਨਹੀਂ ਵੀ ਜੇ ਪਤਾ ਲੱਗਦਾ ਤਾਂ ਤੁਸੀਂ ਐਵੇਂ ਇੰਚੀ ਟੇਪ ਫੋਲਡ ਕਰ ਲਿਓ, ਤਾਂ ਇਹਦੀ ਜਿਹੜੀ ਛਾਤੀ ਆ ਉਹ 10 ਇੰਚ ਨਿਕਲ ਕੇ ਆ ਜੂਗੀ। ਆਪਾਂ 10 ਇੰਚ ਤੇ ਨਿਸ਼ਾਨ ਲਾ ਲੈਣਾਗਾ ਤੇ ਅੱਧੇ ਇੰਚ ਦਾ ਨਿਸ਼ਾਨ ਜੀ ਆਪਾਂ ਬਾਕਸ ਦੇ ਅੰਦਰ ਨੂੰ ਤੇ ਨੀਚੇ 2 ਇੰਚ ਲੰਬਾਈ ਚੋਂ 2 ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਨੂੰ ਤਿਕੋਣ 'ਚ ਨਾਲ ਮਿਲਾ ਦਾਂਗੇ। ਹੁਣ ਇੱਥੋਂ ਆਪਣਾ ਜਿਹੜਾ ਬਾਕਸ ਹੈ ਥੋੜਾ ਜਿਹਾ ਅੰਦਰ ਨੂੰ ਹੋ ਗਿਆ ਨੀਚੋਂ, ਜਿੱਥੋਂ ਕਿ ਵੀ ਇਹਦੀ ਬਾਕਸ ਦੀ ਕੋਨਾ ਸੀਗਾ। ਹੁਣ ਆਪਾਂ ਨੇ ਪਲੇਟਾਂ ਲੈਣੀਆਂ ਨੇ ਜੀ। ਪਲੇਟਾਂ ਹੈਗੀਆਂ ਨੇ ਇਹਨਾਂ ਦੀਆਂ 11 ਤੇ ਤਿਆਰ। ਅੱਧਾ ਇੰਚ ਆਪਾਂ ਸਿਲਾਈ ਦਾ ਰੱਖਾਂਗੇ, 11.5 ਤੇ ਆਪਾਂ ਨਿਸ਼ਾਨ ਲਾ ਲਿਆ ਤੇ 7 ਇੰਚ ਪਲੇਟਾਂ ਦੀ ਲੰਬਾਈ ਦਾ ਨਿਸ਼ਾਨ ਲਾ ਲੈਣਾ। 11.5 ਤੋਂ ਬਾਅਦ ਆਪਾਂ 7 ਇੰਚ ਤੇ ਮਿਣ ਕੇ ਨਿਸ਼ਾਨ ਲਾਇਆ। ਜਿਹੜੀ ਚੌੜਾਈ ਰੱਖੀ ਹੈ ਜੀ, ਉਹ ਆਪਾਂ ਰੱਖੀ ਹੈ 3.5 ਇੰਚ। ਜੇਕਰ 18 ਇੰਚ ਛਾਤੀ ਹੁੰਦੀ ਤਾਂ ਆਪਾਂ 3.25 ਇੰਚ ਰੱਖ ਲੈਂਦੇ ਹੁੰਦੇ ਆ, ਤੇ 20 ਇੰਚ ਤੇ ਆਪਾਂ 20.5 ਇੰਚ ਤੇ ਲਾ ਲਓ 22 ਇੰਚ ਤੱਕ ਆਪਾਂ 3.5 ਇੰਚ ਜਿਹੜੀ ਚੌੜਾਈ ਰੱਖਣੀ ਹੈ। ਹੁਣ ਜਿਹੜੀ ਹੈਗੀ ਆ ਜੀ ਸਾਈਡ ਸਿਲਾਈ ਦਾ ਨਿਸ਼ਾਨ, ਜੇ ਤਾਂ ਦੇਖੋ ਕੱਦ ਦਾ ਵੀ ਬੰਦਾ ਮਾਦਰਾ ਹੈਗਾ ਤਾਂ ਉਹਨਾਂ ਦੇ 14 ਇੰਚ ਵੀ ਰੱਖ ਲੈਂਦੇ ਆ। ਉਹ ਨੋਰਮਲ ਆਪਾਂ ਸਾਈਡ ਸਿਲਾਈ 15 ਤੇ ਲਾਉਣੇ ਹੁੰਦੇ ਆ ਜੀ ਨਿਸ਼ਾਨ ਮੋਢੇ ਤੋਂ ਨੀਚੇ, ਜਿੱਥੇ ਆਪਾਂ ਮੋਢੇ ਦਾ 7 ਇੰਚ ਤੇ ਬਾਕਸ ਬਣਾ ਲਿਆ ਨਾ, ਇਦੋਂ ਨੀਚੇ 15 ਇੰਚ ਤੱਕ ਆਪਾਂ ਨਿਸ਼ਾਨ ਲਾ ਲੈਣੇ ਆ ਨੋਰਮਲ ਦਾ। ਜੇਕਰ ਕੋਈ ਵੀ ਐਵੇਂ ਆ ਹਨਾ, ਕਿਸੇ ਨੂੰ ਵਹਿਮ ਹੁੰਦਾ ਵੀ ਸਾਡੇ ਚਾਕ ਵੀ ਉੱਚੇ ਨਾ ਰਹਿ ਜਾਣ, ਤਾਂ ਆਪਾਂ 15.5 ਤੇ ਨਿਸ਼ਾਨ ਲਾ ਸਕਦੇ ਹਾਂ ਜੀ। ਤਾਂ ਇਹ ਕੱਦ ਦੇ ਹਿਸਾਬ ਨਾਲ ਹੁੰਦਾ, ਜੇ ਕੋਈ ਜ਼ਿਆਦਾ ਲੰਬਾ ਬੰਦਾ ਗਾ ਉਹਦੇ 16.5 ਤੱਕ ਨਿਸ਼ਾਨ ਲੱਗ ਜਾਂਦੇ ਨੇ, ਇਦੋਂ ਨੀਵੇਂ ਨਿਸ਼ਾਨ ਵੀ ਵਧੀਆ ਨਹੀਂ ਲੱਗਦੇ ਹਨਾ। ਇਸ ਤਰੀਕੇ ਨਾਲ ਜੀ ਆਪਾਂ ਨੇ ਹਿੱਪ ਦਾ ਨਿਸ਼ਾਨ ਲਾਉਣਾ। ਹੁਣ ਆ ਗਈਆਂ ਜੀ ਵੀ ਆਪਣੀਆਂ ਕੱਪ ਪਲੇਟਾਂ ਦੇ ਨਿਸ਼ਾਨ। ਕੱਪ ਪਲੇਟਾਂ ਦੇ ਨਿਸ਼ਾਨ ਹਮੇਸ਼ਾ ਜਿਹੜੀ ਆਪਾਂ ਸਿੱਧੀ ਪਲੇਟ ਲਾਈਏ, ਪਲੇਟ ਪਾਉਂਦੇ ਆ, ਉਹ ਤੋਂ ਰੱਖ ਕੇ ਲੱਗਦੇ ਨੇ ਜੀ। ਜਿੱਥੇ ਆਪਾਂ 11, 11.5 ਇੰਚ ਤੇ ਸਿੱਧੀ ਪਲੇਟ ਦਾ ਨਿਸ਼ਾਨ ਲਾਇਆ ਤੇ ਨੀਚੇ ਵਾਲੀ ਪਲੇਟ ਜਿਹੜਾ ਆਪਾਂ ਕਮਰ ਦਾ ਨਿਸ਼ਾਨ ਲਾਉਣਾ, ਉਹ ਆਪਾਂ ਦੋਨੋਂ ਪਲੇਟਾਂ ਦੇ 7 ਇੰਚ ਦੇ ਨੀਚੇ ਨੂੰ 4 ਇੰਚ ਰੱਖ ਦੇਣਾ, ਉੱਪਰੋਂ 3 ਇੰਚ ਤੇ ਨਿਸ਼ਾਨ ਸਿੱਧਾ ਲਾ ਲੈਣਾ। ਇੱਥੇ ਆਪਣੇ ਕਮਰ ਦਾ ਹੋ ਗਿਆ। ਹੁਣ ਕਮਰ ਵਾਲੇ ਨਿਸ਼ਾਨ ਤੇ ਜਿਹੜਾ ਆਪਾਂ ਨੇ ਲੰਬੀ ਪਲੇਟ ਦਾ ਨਿਸ਼ਾਨ ਲਾਇਆ ਸੀ, ਉੱਥੋਂ ਚੱਕ ਲੈਣਾ ਜੀ, ਕਮਰ ਨਾਲ ਮੇਲ ਦੇਣਾ, ਆਪਣੀ ਨੀਚੇ ਵਾਲੀ ਕੱਪ ਪਲੇਟ ਹੋ ਗਈ। ਹੁਣ ਉੱਪਰ ਵਾਲੀ ਦਾ ਕੀ ਕਰਨਾ ਆਪਾਂ ਨੇ, ਉਹ ਤੋਂ ਥੋੜਾ ਜਿਹਾ ਪੁਆਇੰਟ ਉੱਪਰ ਲੈ ਕੇ ਮੋਢਿਆਂ ਦੇ ਸੈਂਟਰ ਤੋਂ ਪਿੱਛੇ ਹਟਾ ਕੇ ਬਸ ਨਿਸ਼ਾਨ ਲਾ ਲੈਣਾ, ਕੋਈ ਕਿਤੋਂ ਨਾਪਣ ਦੀ ਜ਼ਰੂਰਤ ਨਹੀਂ। ਤੇ ਪਲੇਟ ਤੋਂ, ਸਿੱਧੀ ਪਲੇਟ ਤੋਂ ਆਪਾਂ ਨੇ ਜਿਹੜਾ ਇਹਦਾ ਨਿਸ਼ਾਨ ਲਾਉਣਾ ਗਾ ਤਿਕੋਣ 'ਚ, ਇਹ ਉੱਪਰ ਵਾਲੀ ਦਾ ਹੈਗਾ 2.25 ਇੰਚ ਜੀ, ਨੀਚੇ ਵਾਲੀ ਦਾ 2.5 ਇੰਚ।
ਇਸ ਤਰੀਕੇ ਨਾਲ ਜੀ ਆਪਾਂ ਨੇ ਨਿਸ਼ਾਨ ਲਾ ਲੈਣੇ ਨੇ। ਬਿਲਕੁਲ ਸੌਖਾ ਜਿਹਾ ਤਰੀਕਾ ਗਾ, ਬਾਰ-ਬਾਰ ਨਾ ਇੰਚੀ ਟੇਪ ਨਾਲ ਨਾਪਣ ਦੀ ਜ਼ਰੂਰਤ ਹੈ। ਇਹ ਹੁਣ ਮੋਢੇ ਦਾ ਆ ਗਿਆ ਜੀ। ਮੋਢੇ ਦਾ ਆਪਾਂ ਨੇ ਜਿਹੜਾ ਮੂਹਰਲਾ ਮੋਢਾ ਇੱਥੋਂ ਬਾਕਸ ਬਣਾਇਆ ਜਿੱਥੋਂ, ਉੱਥੋਂ ਦੇਣੀ ਆਪਾਂ ਨੇ 0.75 ਇੰਚ ਦੀ ਸ਼ੇਪ। ਜਿਹੜਾ ਪਿਛਲਾ ਉਹ ਤੋਂ ਆਪਾਂ ਨੇ 1.5 ਤੋਂ 1.75 ਇੰਚ ਤੱਕ ਦੀ ਦੇ ਦੇਣੀ ਹੈਗੀ, ਵੀ 1.5 ਇੰਚ ਤੋਂ ਘੱਟ ਵੀ ਨਾ ਦਿਓ। ਹੁਣ ਦੇਖੋ ਜੀ, ਆਪਾਂ ਨੇ 0.75 ਇੰਚ ਤੇ ਇੱਥੋਂ ਇਹਨੂੰ ਗੋਲ ਘੁਮਾਤਾ। ਇਹ ਜਿਹੜੀ ਆਪਾਂ ਤਕੋਣ ਦੀ ਨਿਸ਼ਾਨ ਨੀਚੇ ਅੰਦਰ ਨੂੰ ਲਾਇਆ ਸੀ ਨਾ ਅੱਧਾ ਇੰਚ, ਉੱਥੋਂ ਚੱਕਿਆ ਜੀ ਇਹ ਨਿਸ਼ਾਨ ਆਪਾਂ ਨੇ ਫਰੰਟ ਦਾ। ਹੁਣ ਬੈਕ ਦਾ ਆਪਾਂ ਨੇ ਕੀ ਕੀਤਾ ਜੀ, ਉਹ ਬਾਕਸ ਤੋਂ 1.5 ਇੰਚ ਦੇ ਨਿਸ਼ਾਨ ਲਾ ਲਿਆ, ਉਹਦੀ ਆਪਾਂ ਨੇ ਉੱਥੋਂ ਸ਼ੇਪ ਦੇਤੀ। ਇਹ ਦੇਖੋ ਜੀ, ਮੈਂ ਤੁਹਾਨੂੰ ਗੂੜ੍ਹੇ ਕਰਕੇ ਦਿਖਾਉਣੀ ਆ ਨਿਸ਼ਾਨ। ਇੱਕ ਤਾਂ ਇਹ ਹੋ ਜਾਂਦਾ ਕੈਮਰੇ ਦੇ ਵਿੱਚ ਨਿਸ਼ਾਨ ਥੋੜ੍ਹੇ ਜਿਹੇ ਘੱਟ ਦਿਸਦੇ ਨੇ। ਹੁਣ ਤੁਹਾਨੂੰ ਕਲੀਅਰ ਦਿਸ ਰਿਹਾ ਜੀ। ਇਸ ਤਰੀਕੇ ਨਾਲ ਆਪਾਂ ਨੇ ਨਿਸ਼ਾਨ ਲਾਉਣੇ ਨੇ ਤੇ ਇੱਥੋਂ ਆਪਾਂ ਨੇ ਕਾਟਾਂ ਪਾ ਦੇਣੀਆਂ ਨੇ। ਨਾ ਤਾਂ ਆਪਾਂ ਕਈ ਵਾਰੀ ਸਿੱਧਾ ਹੀ ਲੈ ਜਾਂਦੇ ਹਾਂ ਆਪਾਂ ਫਿਟਿੰਗ 20 ਤੋਂ ਲਾ ਕੇ ਉੱਪਰ ਵਾਲੇ ਵੀ 11.5 ਦਾ ਜਿੱਥੇ ਨਿਸ਼ਾਨ ਲਾਇਆ ਮੈਂ, ਉੱਥੋਂ ਆਪਾਂ ਕਈ ਵਾਰੀ ਸਿੱਧਾ ਹੀ ਮੇਲ ਦਿੰਦੇ ਹਾਂ ਪਿਛਲਾ ਪੱਲਾ, ਤਾਂ ਉਹ ਪਿੱਛੇ ਬੁਲਬੁਲੇ ਜਿਹੇ ਬਣਦੇ ਰਹਿੰਦੇ ਨੇ। ਇਹਦੇ ਨਾਲ ਤੁਹਾਡਾ ਸਹੀ ਤਰੀਕੇ ਨਾਲ ਮੋਢਾ ਕਟਿੰਗ ਹੋਊਗਾ ਜੀ, ਜੇਕਰ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਾਉਂਦੇ ਹੋ। ਫਿਟਿੰਗ ਕੋਈ ਵੀ ਹੋਵੇ, ਜਿਵੇਂ ਇਹਦੀ 20 ਹੈ, ਜੇ 22 ਇੰਚ ਦੀ ਹੁੰਦੀ ਤਾਂ ਉਹਦਾ ਵੀ ਨਿਸ਼ਾਨ ਐਵੇਂ ਤੀਰੇ ਦਾ ਕਾਟ ਸੇ ਪਾਉਣ ਦਾ ਤਰੀਕਾ ਜਿਹੜਾ ਸੇਮ ਹੀ ਹੈ। ਜੇਕਰ ਤੁਹਾਨੂੰ ਸਿਲਾਈ ਦਾ ਕੰਮ ਆਉਂਦਾ ਤਾਂ ਤੁਸੀਂ ਘਰ ਬੈਠੇ ਆਪਣੀ ਕਮਾਈ ਕਰ ਸਕਦੇ ਹੋ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਘਰ ਬੈਠਿਆਂ ਨੂੰ ਇਹ ਤੁਹਾਨੂੰ ਕੰਮ ਆਊਗਾ। ਇੱਕ ਤਰ੍ਹਾਂ ਦੀ ਤੁਹਾਡੀ ਘਰ ਬੈਠਿਆਂ ਦੀ ਜੋਬ ਲੱਗ ਜਾਂਦੀ ਹੈ ਜੇਕਰ ਆਪਾਂ ਨੂੰ ਸਿਲਾਈ ਕਢਾਈ ਜਾਂ ਕੋਈ ਵੀ ਕੰਮ ਪੇਂਟਿੰਗ ਦਾ ਆਉਂਦਾ, ਸਿਲਾਈ ਕਢਾਈ ਦਾ ਆਉਂਦਾ। ਇਸ ਲਈ ਹੱਥ ਦਾ ਹੁਨਰ ਜ਼ਰੂਰ ਸਿੱਖਣਾ ਚਾਹੀਦਾ ਜੀ। ਨਾ ਕੋਈ ਆਪਣੇ ਤੋਂ ਇਹ ਚੀਜ਼ ਖੋਹ ਸਕਦਾ ਗਾ। ਇਹ ਆਪਣਾ ਸਾਰੀ ਜ਼ਿੰਦਗੀ ਦਾ ਇੱਕ ਗਹਿਣਾ ਹੁੰਦਾ ਜੇਕਰ ਆਪਾਂ ਕੋਈ ਕੰਮ ਸਿੱਖਦੇ ਆਂਗੇ। ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਕਮਾਈ ਦਾ ਸਾਧਨ ਹੋ ਜਾਂਦਾ। ਧੰਨਵਾਦ ਜੀ।